ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਸਿੰਘ ਤੁਹਾਡਾ ਆਪਣੇ YouTube channel ਤੇ ਬਹੁਤ ਬਹੁਤ ਅ, ਸਵਾਗਤ ਕਰਦਾ ਜੀ। ਹਾਂਜੀ ਬਲਜਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕੀਮਤੀ ਟਾਈਮ ਕੱਢ ਕੇ ਸਾਡੇ ਕੋਲ ਆਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਰਸ਼ਕਾਂ ਵੀਰਾਂ ਨੂੰ।
ਹਾਂਜੀ, ਤੁਸੀਂ ਬਹੁਤ ਕੀਮਤੀ ਟਾਈਮ ਕੱਢ ਕੇ ਸਾਡੇ ਲਈ ਆਏ। ਮੈਂ ਬਲਜਿੰਦਰ ਵੀਰ ਹੋਣਾ ਨੂੰ ਘੱਟੋ ਘੱਟ ਵੀ ਇੱਕ ਦੋ ਤਿੰਨ ਮਹੀਨੇ ਤੋਂ ਕਹਿ ਰਿਹਾ ਸੀ ਵੀ ਆਪਾਂ ਤੁਹਾਡੀ ਜ਼ਿੰਦਗੀ ਬਾਰੇ ਕੋਈ ਨਿੱਜੀ ਵੀਡੀਓ ਬਣਾਈਏ ਤਾਂ ਕਿ ਲੋਕਾਂ ਨੂੰ ਪਤਾ ਅ, ਚੱਲ ਸਕੇ ਵੀ ਤੁਸੀਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਿੱਥੋਂ ਕੀਤੀ ਤੇ ਤੁਸੀਂ ਕਿੱਥੇ ਪਹੁੰਚੇ ਹੋ। ਤੇ ਮੈਂ ਵੀਰ ਜੀ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਜ਼ਿੰਦਗੀ ਦੀ ਸ਼ੁਰੂਆਤ ਕਿੱਥੋਂ ਸ਼ੁਰੂ ਕੀਤੀ ਸੀ?
ਜੀ ਭਾਜੀ, ਮੈਂ ਦਰਸ਼ਕਾਂ ਨੂੰ ਸਾਰਿਆਂ ਨੂੰ, ਆਪਣੇ ਚਹੇਤਿਆਂ ਨੂੰ ਇਹ ਦੱਸਣਾ ਚਾਹੁੰਦਾ ਆ ਕਿ ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀ ਮੇਰੀ ਅਸਲੀ ਜ਼ਿੰਦਗੀ ਦੀ ਜਿਹੜੀ ਆ ਸਟਰਗਲ ਜਿਹੜੀ ਮੈਂ ਸ਼ੁਰੂ ਕੀਤੀ, ਯਾਨੀ ਕਿ ਚੌਦਾਂ ਪੰਦਰਾਂ ਦੇ ਲਾਸਟ ਦੇ ਵਿੱਚ। ਦ- ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਭਾਜੀ ਜਿਹੜੀ ਆਪਣੀ ਜ਼ਿੰਦਗੀ ਦੇ ਵਿੱਚ ਕੋਸ਼ਿਸ਼ ਕੀਤੀ ਕਿ ਜਦੋਂ ਮੈਂ ਉਦੋਂ ਟੈਂਥ ਕਲਾਸ ਦੇ ਵਿੱਚ ਹੀ, ਠੀਕ ਆ, ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਕੇਬਲ ਦਾ ਕੰਮ ਸ਼ੁਰੂ ਕੀਤਾ, ਜਿਹੜੀ ਆ ਫਾਸਟਵੇ ਦੀ ਕੇਬਲ ਚੱਲਦੀ ਆ ਨਾ ਭਾਜੀ।
ਹੂੰ। ਅੱਛਾ, ਉਦੋਂ ਜਿਹੜੇ ਲੋਕਲ ਚੱਲਦੀ ਸੀ ਘਰਾਂ ਦੇ ਵਿੱਚ।
ਹਾਂਜੀ, ਵੀ ਦੋ ਹਜ਼ਾਰ ਪੰਦਰਾਂ ਦੇ ਚੌਦਾਂ ਦੇ ਟਾਈਮ ਦੇ ਵਿੱਚ ਮੇਰਾ ਖਰਚਾ ਲੱਗ ਗਿਆ ਤਕਰੀਬਨ ਚਾਲੀ ਪੰਜਾਹ ਹਜ਼ਾਰ ਰੁਪਈਆ।
ਅੱਛਾ ਜੀ।
ਤੇ ਉਹ ਕੇਬਲ ਭਾਜੀ ਤਿੰਨ ਕੁ ਮਹੀਨੇ ਚੱਲੀ ਤੇ ਉਹ ਇਸ ਕਰਕੇ ਕਾਮਯਾਬ ਨਹੀਂ ਹੋਇਆ ਕੰਮ ਕਿ ਜਿੱਦਾਂ ਮੈਂ ਨਾ ਬਾਹਰ ਕੇ ਕੇਬਲ ਬਾਹਰ ਹੀ ਸਾਰੀ ਅੰਡਰਗਰਾਉਂਡ ਨਹੀਂ ਕੀਤੀ।
ਹੂੰ।
ਉਹ ਕਦੀ ਕੋਈ ਵੱਢ ਜਾਂਦਾ, ਕਈ ਸ਼ਰਾਰਤੀ ਅਨਸਰ ਵੀ ਹੈਗੇ ਸੀ, ਉਹ ਜਾਣ ਬੁੱਝ ਕੇ ਵੱਢ ਦਿੰਦੇ ਸੀ ਕੇਬਲ ਵੀ ਇਹਦਾ ਕੰਮ ਨਾ ਚੱਲ ਜੇ।
ਅੱਛਾ ਜੀ।
ਹਾਂਜੀ, ਤੇ ਉਸ ਤੋਂ ਬਾਅਦ ਆ ਭਾਜੀ ਮੈਂ ਦੋ ਸਾਲ ਲਾਏ ਸਤਿਗੁਰ ਸਵੀਟ ਸ਼ੋਪ ਤੇ ਅਜਨਾਲੇ।
ਅਜਨਾਲੇ।
ਉਹ ਗੁਰਜੀਤ ਭਾਜੀ ਹੋਣਾ ਦੀ ਦੁਕਾਨ ਆ ਉੱਥੇ ਅਜਨਾਲੇ ਫਤਿਹਗੜ੍ਹ ਬਾਈਪਾਸ ਤੇ।
ਹੂੰ ਹੂੰ।
ਬਹੁਤ ਵਧੀਆ ਇਨਸਾਨ ਨੇ ਉਹ।
ਅੱਛਾ, ਮਤਲਬ ਜ਼ਿੰਦਗੀ ਦੀ ਸ਼ੁਰੂਆਤ ਮਤਲਬ ਵੀ ਉੱਥੇ ਤੁਸੀਂ ਕਿੰਨਾ ਚਿਰ ਕੰਮ ਕੀਤਾ ਉੱਥੇ ਤੁਸੀਂ?
ਉਹ ਤੇ ਭਾਜੀ ਮੈਂ ਤਕਰੀਬਨ ਦੋ ਸਾਲ ਲਾਏ।
ਦੋ ਸਾਲ ਲਾਏ।
ਹਾਂਜੀ।
ਤੁਹਾਡੀ ਪਹਿਲੀ ਤਨਖਾਹ ਕਿੰਨੀ ਸੀ ਉੱਥੇ?
ਮੇਰੀ ਪਹਿਲੀ ਤਨਖਾਹ ਭਾਜੀ ਉੱਥੇ ਪੰਤਾਲੀ ਸੌ ਰੁਪਈਆ ਸੀ।
ਅੱਛਾ, ਪੰਤਾਲੀ ਸੌ ਰੁਪਈਆ ਜੀ।
ਹਾਂਜੀ, ਪੰਤਾਲੀ ਸੌ ਪੰਜ ਹਜ਼ਾਰ ਦੇ ਕਰੀਬ ਮੈਨੂੰ ਤਨਖਾਹ ਮਿਲਦੀ ਸੀ ਉੱਥੇ।
ਤੁਸੀਂ ਅਜਨਾਲੇ ਤੋਂ ਤੇ ਆਪਣੇ ਪਿੰਡ ਤੋਂ ਡੇਲੀ ਅਪ ਡਾਊਨ ਕਰਦੇ?
ਨਹੀਂ ਭਾਜੀ, ਮੈਂ ਡੇਲੀ ਅਪ ਡਾਊਨ ਨਹੀਂ ਕਰਦਾ।
ਹੂੰ ਹੂੰ।
ਮੈਂ ਅਜਨਾਲੇ ਉਹਨਾਂ ਮੈਨੂੰ ਆਪਣੀ ਫੈਮਿਲੀ ਦੇ ਵਾਂਗੂ ਰੱਖਿਆ ਸੀ। ਜਿੱਦਾਂ ਲਾ ਲਓ ਕਿ ਇੱਕ ਤੇ ਹੁੰਦਾ ਨਾ ਦੁਕਾਨ ਤੇ ਨੌਕਰ ਟਾਈਪ, ਉਹ ਕੰਮ ਨਹੀਂ ਉਹਨਾਂ ਮੈਥੋਂ ਕਦੀ ਵੀ ਕਰਵਾਇਆ। ਉਹਨਾਂ ਸਾਰਾ ਜੋ ਵੀ ਦੁਕਾਨ ਦਾ ਮੇਰੇ ਕੋਲ ਜ਼ਿੰਮੇਵਾਰੀ ਸਾਰੀ ਛੱਡ ਕੇ ਜਾਂਦੇ ਸੀ। ਕਈ ਵਾਰ ਉਹਨਾਂ ਦੋ ਦੋ ਦਿਨ ਹੀ ਆਪ ਖੁਦ ਦੁਕਾਨ ਤੇ ਬਹਿਣਾ ਤੇ ਸਾਰੀ ਜ਼ਿੰਮੇਵਾਰੀ ਕਿ ਮੈਂ ਕਾਊਂਟਰ ਤੇ ਹੁੰਦਾ ਸੀ ਭਾਜੀ। ਜਿੱਦਾਂ ਲਾ ਲਓ ਕਿ ਇਹ ਕਾਊਂਟਰ ਤੇ ਡੱਬੇ ਡੁੱਬੇ ਪੈਕ ਕਰਨੇ, ਹੋਰ ਸਾਰਾ ਹਿਸਾਬ ਕਿਤਾਬ ਮੇਰੇ ਕੋਲ ਹੁੰਦਾ ਸੀ ਤੇ ਜਿਹੜੇ ਕਾਰੀਗਰ ਸੀ ਪਿੱਛੇ ਜਿਹੜੇ ਹਲਵਾਈ ਦਾ ਕੰਮ ਕਰਦੇ ਉਹ ਹੋਰ ਹੀ। ਮੈਂ ਮਤਲਬ ਡੱਬੇ ਡੁੱਬੇ ਪੈਕ ਕਰਨੇ, ਇਹ ਵੀ ਕੰਮ ਕੀਤੇ ਮੈਂ।
ਤੇ ਤੁਸੀਂ ਉੱਥੇ ਮਤਲਬ ਦੁਕਾਨਦਾਰੀ ਤੇ ਕੰਮ ਕਰਦੇ ਸੀ, ਤੁਸੀਂ ਜਿਹੜੀ ਅ- ਆਪਣੀ ਆਰਮੀ ਦੀ ਟ੍ਰੇਨਿੰਗ ਜਿੱਦਾਂ ਥੋੜ੍ਹੀ ਬਹੁਤੀ ਜੋ ਵੀ ਪ੍ਰੈਕਟਿਸ ਉਹ ਕਦੋਂ ਕਰਦੇ ਸੀ ਫਿਰ?
ਹਾਂਜੀ ਭਾਜੀ, ਮੈਂ ਉੱਥੇ ਨਾ ਜਦੋਂ ਦੁਕਾਨ ਤੇ ਜਦੋਂ ਲੱਗਾ ਸੀ, ਉੱਥੇ ਮੈਂ ਛੇ ਵਜੇ ਸਵੇਰੇ ਦੁਕਾਨ ਖੋਲ੍ਹਣੀ, ਸਾਰਾ ਦਿਨ ਦੁਕਾਨ ਤੇ ਰਹਿਣਾ, ਸ਼ਾਮ ਨੂੰ ਸੱਤ ਅੱਠ ਵਜੇ ਦੁਕਾਨ ਬੰਦ ਕਰਨੀ ਤੇ ਦੁਕਾਨ ਬੰਦ ਕਰਨ ਤੋਂ ਬਾਅਦ ਫਿਰ ਮੈਂ ਦੌੜ ਲਾਉਣ ਜਾਂਦਾ ਸੀ।
ਹੂੰ ਹੂੰ।
ਹਾਂਜੀ।
ਤੁਸੀਂ ਜਿਹੜਾ ਇਮੀਗ੍ਰੇਸ਼ਨ ਦਾ ਕੰਮ ਸ਼ੁਰੂ ਕੀਤਾ ਸੀ, ਇਹ ਮਤਲਬ ਵੀ ਤੁਸੀਂ ਸ਼ੁਰੂ ਕੀਤਾ ਹੈ ਵੀ ਜਾਂ ਇਹ ਕਿਵੇਂ ਸਬੱਬ ਬਣਿਆ, ਤੁਸੀਂ ਇਸ ਬਾਰੇ ਥੋੜ੍ਹਾ ਜਿਹਾ ਦੱਸੋਗੇ ਸਾਨੂੰ?
ਇਮੀਗ੍ਰੇਸ਼ਨ ਦਾ ਕੰਮ ਭਾਜੀ ਜਿਹੜਾ ਮੇਰਾ ਬ੍ਰਦਰ ਆ ਨਾ ਪੂਰਨ ਸਿੰਘ, ਉਹ ਇਸ ਟਾਈਮ ਕੈਨੇਡਾ ਵਾ।
ਹੂੰ।
ਸਭ ਤੋਂ ਪਹਿਲਾਂ ਜਿਹੜਾ ਮੇਰਾ ਇਮੀਗ੍ਰੇਸ਼ਨ ਦਾ ਕੰਮ ਮਤਲਬ ਕਿ ਮੇਰੇ ਬ੍ਰਦਰ ਨੇ ਕੀਤਾ ਸੀ।
ਹੂੰ।
ਉਸ ਤੋਂ ਬਾਅਦ ਜਦੋਂ ਮੰਨ ਲਓ ਉਹ ਇਹ ਉਹਨੇ ਥੋੜ੍ਹਾ ਜਿਹਾ ਕੰਮ ਘਟਾਤਾ, ਉਹ ਆਇਆ ਸਰਬੀਆ। ਜਦੋਂ ਭਾਜੀ ਕੰਮ ਚੱਲਦਾ ਹੁੰਦਾ ਨਾ, ਦੋ ਹਜ਼ਾਰ ਬਾਈ ਦੇ ਲਾਸਟ 'ਚ ਬੰਦ ਹੋ ਗਿਆ ਸੀ ਉਦੋਂ, ਤੇ ਉਦੋਂ ਉਹੀ ਕਰਦਾ ਹੈਗਾ ਕੰਮ।
ਹੂੰ ਹੂੰ।
ਉਹਨੇ ਤਕਰੀਬਨ ਇੱਕ ਸੌ ਤੀਹ ਪੈਂਤੀ ਮੁੰਡੇ ਜਿਹੜੇ ਆ ਵਾਇਆ ਸਰਬੀਆ ਜਿਹੜੇ ਯੂਰਪ ਦੇ ਵਿੱਚ ਵਾੜੇ ਸੀ।
ਹੂੰ।
ਤੇ ਉਸ ਤੋਂ ਬਾਅਦ ਮੈਂ ਆਰਮੀ ਦੇ ਵਿੱਚ ਹੀ ਮੈਂ ਆਪਣਾ ਇੰਸਟਾਗ੍ਰਾਮ ਪੇਜ ਬਣਾਇਆ ਭਾਜੀ, ਤੇ ਪੇਜ ਦੀ ਵਧੀਆ ਗਰੋਥ ਹੋਈ ਤੇ ਚਲੋ ਕਲਾਇੰਟ ਵੀ ਕਾਫੀ ਆਏ ਤੇ ਆਪਾਂ ਭੇਜਣੇ ਸ਼ੁਰੂ ਕਰਤੇ। ਜਦੋਂ ਕੰਮ ਵਧੀਆ ਚੱਲ ਪਿਆ, ਉਹ ਕਹਿ ਦਿੰਦੇ ਨਾ ਜਦੋਂ ਇੱਕ ਵਾਰੀ ਬੰਦੇ ਦਾ ਕੰਮ ਤੁਰ ਪਏ ਤੇ ਫਿਰ ਪਤਾ ਨਹੀਂ ਮਹਾਰਾਜ ਵੱਲੋਂ ਹੀ ਰੱਬ ਨੇ ਇੰਨੀ ਕੁ ਇੰਨਾ ਕੁ ਚਲਾਤਾ ਕੰਮ ਕਿ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਤੇ ਸਾਨੂੰ ਉੱਥੋਂ ਤੱਕ ਭਾਜੀ ਆਪਾਂ ਸੋਚਿਆ ਵੀ ਨਹੀਂ ਕਦੇ ਵੀ ਹਾਂ ਆਪਾਂ ਇੱਥੋਂ ਤੱਕ ਪਹੁੰਚ ਜਾਂਗੇ, ਜੋ ਅੱਜ ਮਹਾਰਾਜ ਨੇ ਬਾਬਾ ਦੀਪ ਸਿੰਘ ਨੇ ਮੁਕਾਮ ਹਾਸਲ ਕਰਵਾਤਾ ਸਾਨੂੰ।
ਮੈਨੂੰ ਇੱਕ ਗੱਲ ਹੋਰ ਵੀ ਤੁਸੀਂ ਦੱਸੋ ਵੀ ਅਹ, ਜਿਹੜੀ ਬਾਕੀ ਇਮੀਗ੍ਰੇਸ਼ਨ ਜੋ ਵੀ ਅਹ, ਇੱਥੇ ਕੰਮ ਕਰਦੇ ਆਪਣੇ, ਉਹਨਾਂ 'ਚ ਤੇ ਵੀ ਤੁਹਾਡੇ ਰੇਟ ਦੇ ਵਿੱਚ ਇੰਨਾ ਡਿਫਰੈਂਸ ਕਿਉਂ ਆ?
ਹਾਂਜੀ ਭਾਜੀ ਵੇਖੋ, ਮਾਰਕੀਟ ਦੇ ਵਿੱਚ ਜਿਹੜੇ ਆ ਨਾ ਬਹੁਤ ਹੀ ਵੱਡੇ ਵੱਡੇ ਮਗਰਮੱਛ ਬੈਠੇ ਆ, ਠੀਕ ਆ। ਜਿੱਥੇ ਖਰਚਾ ਲੱਗਦਾ ਵਾ ਪੰਜ ਲੱਖ, ਉੱਥੇ ਦਸ ਲੱਖ ਲੈਣਗੇ, ਜਿੱਥੇ ਦਸ ਲੱਖ ਲੱਗਣਾ ਉੱਥੇ ਵੀਹ ਲੱਖ ਲੈਣਗੇ। ਹੁਣ ਭਾਜੀ ਅਮਰੀਕਾ ਵਾਲਾ ਕੰਮ ਜਿੱਦਾਂ ਲਾ ਲਓ ਕਿ ਇੰਡੀਆ ਤੋਂ ਜਿਹੜੀ ਅਮਰੀਕਾ ਦੀ ਗੇਮ ਚੱਲਦੀ ਆ, ਉਹਦੇ ਵਿੱਚ ਖਰਚਾ ਤੇ ਨਹੀਂ ਇੰਨਾ ਜ਼ਿਆਦਾ ਆਉਂਦਾ। ਮੰਨ ਲਓ ਸਾਰਾ ਕੁਝ ਟਿਕਟਾਂ, ਏਅਰਪੋਰਟ ਸੈਟਿੰਗ, ਸਾਰਾ ਸਾਰਾ ਕੁਝ ਪਾ ਕੇ ਭਾਜੀ ਮੰਨ ਲਓ ਪੱਚੀ ਛੱਬੀ ਲੱਖ ਰੁਪਈਆ ਖਰਚਾ ਆਉਂਦਾ ਵਾ। ਉਹਦੇ ਵਿੱਚ ਉਹਦੇ ਪਿੱਛੇ ਏਜੰਟ ਪਤਾ ਕਿੰਨਾ ਆਪਣਾ ਕੱਢਦਾ ਸੀ? ਪੰਦਰਾਂ ਤੋਂ ਵੀਹ ਲੱਖ ਰੁਪਈਆ ਭਾਜੀ। ਚਾਲੀ 'ਚ ਕੋਈ ਫੜਨਾ, ਕੋਈ ਪੰਤਾਲੀ ਲੱਖ ਦੇ ਵਿੱਚ ਫੜਨਾ, ਜਿਨ੍ਹਾਂ ਨੂੰ ਪਿੱਛੋਂ ਕੰਮ ਪੈਂਦਾ ਸੀ। ਤੇ ਬਾਕੀ ਭਾਜੀ ਚਲੋ ਆਪਾਂ ਜਿਹੜਾ ਇੰਡੀਆ ਤੋਂ ਤੁਹਾਨੂੰ ਪਤਾ ਆਪਾਂ ਕੰਮ ਨਹੀਂ ਗਾ ਕੀਤਾ ਇੰਨਾ ਅਮਰੀਕਾ ਦਾ। ਅਮਰੀਕਾ ਦਾ ਅੱਜ ਆਪਾਂ ਕੰਮ ਕੀਤਾ ਵੀ ਵਾਇਆ ਕੈਨੇਡਾ ਭਾਜੀ ਕੀਤਾ।
ਹੂੰ ਹੂੰ। ਅੱਛਾ, ਤੁਸੀਂ ਵਾਇਆ ਕੈਨੇਡਾ, ਉਹ ਵੀ ਤੁਸੀਂ ਕਾਫੀ ਸਸਤਾ ਸੀ।
ਹਾਂਜੀ ਭਾਜੀ, ਕਾਫੀ ਸਸਤਾ ਸੀ, ਇੱਥੋਂ ਤੱਕ ਕਿ ਦਸ ਦਸ ਲੱਖ ਦੇ ਵਿੱਚ ਵੀ ਆਪਾਂ ਅਮਰੀਕਾ ਬੰਦੇ ਭੇਜੇ ਆ।
ਹਾਂ, ਤੁਹਾਡੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ ਜਿਹੜਾ ਤੁਹਾਡੇ ਮਤਲਬ ਕੋਠੀ ਦੇ ਵਿੱਚ ਪਲੰਬਰ ਦਾ ਕੰਮ ਕਰਦਾ ਸੀ, ਇੱਕ ਨਾਰਮਲ ਦਿਹਾੜੀ ਕਰਨ ਵਾਲਾ ਬੰਦਾ।
ਹਾਂਜੀ ਹਾਂਜੀ ਭਾਜੀ, ਉਹ ਬੰਦਾ ਇੱਦਾਂ ਕਿ ਬਹੁਤ ਵਧੀਆ, ਉਹ ਦਿਲ ਦਾ ਬੜਾ ਸਾਫ਼ ਆ ਬੰਦਾ। ਉਹ ਅੱਜ ਵੀ ਮੇਰੇ ਨਾਲ ਵਰਤਦੇ ਆ, ਉਹਦੇ ਫੈਮਿਲੀ ਦੇ ਜਿਹੜੇ ਉਹਦਾ ਬੇਟਾ ਹੁਣ ਕੰਮ ਕਰਦਾ ਸੈਂਟਰੀ ਦਾ ਉਹ ਵੀ। ਤੇ ਇੱਦਾਂ ਨਾ ਮੈਂ ਕੋਈ ਬੰਦਾ ਭੇਜਿਆ ਸੀ ਕਿ ਉਹ ਇੱਥੇ ਪਾਸਪੋਰਟ ਲੈਣ ਆਇਆ, ਉਹਦਾ ਵੀਰ ਦਾ ਕੈਨੇਡਾ ਦਾ ਵੀਜ਼ਾ ਲੱਗਾ ਸੀ, ਤੇ ਉਹਨੇ ਮੈਨੂੰ ਕਿਹਾ ਵੀ ਭਾਜੀ ਮੈਂ ਵੀ ਬਾਹਰ ਜਾਣਾ।
ਹੂੰ।
ਮੈਂ ਕਿਹਾ ਨਹੀਂ ਯਾਰ, ਉਹਦਾ ਮਜ਼ਾਕ ਕਰਨ ਡਿਆ। ਮੈਂ ਕਿਹਾ ਭਾ ਪਾਸਪੋਰਟ ਬਣਿਆ ਤੇਰਾ? ਕਹਿੰਦਾ ਹਾਂਜੀ ਬਣਿਆ। ਤੇ ਮੈਂ ਕਿਹਾ ਠੀਕ ਆ, ਲਿਆਇਓ ਪਾਸਪੋਰਟ। ਉਹਨੇ ਵੀਰ ਨੇ ਕੀ ਕੀਤਾ, ਅਗਲੇ ਦਿਨ ਹੀ ਮੈਨੂੰ ਪਾਸਪੋਰਟ ਲਿਆਤਾ। ਕਹਿੰਦਾ ਭਾਜੀ ਮੇਰਾ ਵੀਜ਼ਾ ਅਪਲਾਈ ਕਰ ਦਿਓ। ਮੈਂ ਕਿਹਾ ਠੀਕ ਆ। ਮੈਂ ਉਹਦੇ ਕੋਲ ਦੋ ਚਾਰ ਹੋਰ ਡਾਕੂਮੈਂਟ ਲਏ ਸੀ ਭਾਜੀ, ਤੇ ਮੈਂ ਵੀਜ਼ਾ ਅਪਲਾਈ ਕਰਤਾ ਕੈਨੇਡਾ ਦਾ। ਕਿਸਮਤ ਵੇਖੋ ਭਾਜੀ ਬੰਦੇ ਦੀ, ਪੰਜ ਛੇ ਦਿਨ ਦੇ ਵਿੱਚ ਮੈਂ ਉਹਨੂੰ ਬਾਇਓਮੈਟ੍ਰਿਕ ਦੇਤੀ, ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਭਾਜੀ ਉਹਦਾ ਵੀਜ਼ਾ ਆ ਗਿਆ ਕੈਨੇਡਾ ਦਾ। ਵੀਜ਼ਾ ਆ ਗਿਆ ਤੇ ਭਾਜੀ ਮੈਂ ਨਾਲ ਦੇ ਨਾਲ ਪੰਜਾਂ ਛੇਆਂ ਦਿਨਾਂ ਦੇ ਵਿੱਚ ਹੀ ਟਿਕਟ ਕਰਵਾਤੀ।
ਤੇ ਉਹ ਜਦੋਂ ਕਹਿ ਦਿੰਦੇ ਨਾ ਵੀ ਕਿਸਮਤ ਮਹਾਰਾਜ ਕਈ ਵਾਰ ਕਈਆਂ ਬੰਦਿਆਂ ਦੀ ਨਾ ਉੱਤੋਂ ਲਿਖ ਕੇ ਭੇਜਦਾ ਵਾ, ਤੇ ਇਦਾਂ ਹੀ ਉਹਦੇ ਨਾਲ ਹੋਇਆ ਵੀ ਭਾਜੀ ਇੱਥੋਂ ਬੰਦਾ ਗਿਆ ਕੈਨੇਡਾ, ਮੇਰੇ ਹਿਸਾਬ ਨਾਲ ਉਹਦੀ ਪੰਜ ਤਰੀਕ ਦੀ ਫਲਾਈਟ ਸੀ, ਪੰਜ ਨੂੰ ਭਾਜੀ ਇੱਥੋਂ ਚੜਿਆ, ਛੇ ਨੂੰ ਭਾਜੀ ਉੱਧਰ ਪਹੁੰਚਿਆ ਇੰਡੀਆ ਦੇ ਛੇ ਨੂੰ, ਛੇ ਨੂੰ ਤੇ ਸੱਤ ਨੂੰ ਭਾਜੀ ਅਮਰੀਕਾ ਵੜ ਗਿਆ ਬੰਦਾ ਉਹ।
ਅੱਛਾ ਚਲੋ।
ਤਿੰਨਾਂ ਦਿਨਾਂ ਦੇ ਵਿੱਚ ਭਾਜੀ ਸਾਰੀ ਉਹਦੀ ਗੇਮ ਘੁੰਮ ਗਈ। ਕੋਈ ਭਾਜੀ ਉਹ ਕੈਂਪ 'ਚ ਨਹੀਂ ਗਿਆ, ਕੋਈ ਚੌਂਕੀ ਨਹੀਂ ਕੱਟੀ ਉਹਨੇ, ਸਿੱਧਾ ਭਾਜੀ ਜਿੱਥੇ ਜਾਣਾ ਸੀ ਆਪਣੇ ਰਿਸ਼ਤੇਦਾਰਾਂ ਕੋਲ ਉੱਥੇ ਪਹੁੰਚਿਆ।
ਹੂੰ, ਹੁਣ ਵੀ ਤੁਹਾਡੀ ਉਹਨਾਂ ਨਾਲ ਗੱਲਬਾਤ ਨਹੀਂ ਵਧੀਆ?
ਹਾਂਜੀ ਭਾਜੀ, ਬਹੁਤ ਵਧੀਆ ਕੰਮ ਤੇ ਜਾਂਦੇ ਆ ਉਹ। ਸ਼ਾਇਦ ਇੱਧਰ ਜਿੱਦਾਂ ਮਿਸਤਰੀ ਦਾ ਕੰਮ ਜਿਹੜਾ ਹੁੰਦਾ ਇਹ ਇੱਧਰ ਰਾਜਗਿਰੀ ਮਿਸਤਰੀ ਦਾ, ਉੱਧਰ ਉਹ ਕੰਮ ਕਰਦਾ ਉਹ ਵੀਰ।
ਹੂੰ ਹੂੰ ਚਲੋ ਇਹ
ਹਾਂਜੀ, ਬਹੁਤ ਵਧੀਆ, ਮੈਨੂੰ ਦੱਸਦੇ ਹੁੰਦੇ ਆ, ਕਹਿੰਦਾ ਦੋ ਢਾਈ ਲੱਖ ਰੁਪਈਆ ਆਰਾਮ ਨਾਲ ਬਣ ਜਾਂਦਾ।
ਚਲੋ ਜਿਹੜਾ ਇੱਕ ਬੰਦਾ ਪੰਜ ਸੌ ਰੁਪਈਏ ਦਿਹਾੜੀ 'ਤੇ ਕੰਮ ਕਰਦਾ ਪਿਆ ਸੀ, ਉਹ ਅੱਜ ਦੋ ਢਾਈ ਲੱਖ ਰੁਪਈਆ ਕਮਾਉਂਦਾ ਪਿਆ, ਉਹ ਵੀ ਇੱਕ ਤੁਹਾਡੀ ਅ, ਬਦੌਲਤ। ਬਹੁਤ ਵਧੀਆ। ਤੇ ਤੁਸੀਂ ਅ, ਹੁਣ ਮੌਜੂਦਾ ਪਿੰਡ ਦੇ ਸਰਪੰਚ ਵੀ ਹੋ।
ਜੀ ਜੀ। ਮੈਂ
ਤੁਹਾਨੂੰ ਮਤਲਬ ਵੀ ਜਦੋਂ ਤੁਸੀਂ ਸਰਪੰਚੀ ਤੇ ਖਲੋਤੇ, ਤੁਸੀਂ ਪਹਿਲੇ ਸੋਚਿਆ ਸੀ ਜਾਂ ਅਚਾਨਕ ਹੀ?
ਨਹੀਂ ਭਾਜੀ, ਇਹ ਤੇ ਵੇਖੋ ਮੇਰਾ ਤਕਰੀਬਨ ਹਫ਼ਤੇ ਦਸਾਂ ਦਿਨਾਂ ਦੇ ਵਿੱਚ ਹੀ ਇਦਾਂ ਹੀ ਇਰਾਦਾ ਜਿਹਾ ਬਣ ਗਿਆ। ਉਹ ਕਹਿ ਦਿੰਦੇ ਨਾ ਜਦੋਂ ਕੀੜਾ ਜਿਹਾ ਆਈ ਬਸ ਵੀ ਹਾਂ ਸਰਪੰਚ ਖਲੋਣਾ।
ਹੂੰ ਹੂੰ
ਫਿਰ ਸਗੋਂ ਨਾਲ ਦਿਆਂ ਨੇ ਤੇ ਭਰਾਵਾਂ ਨੇ ਮਨਾ ਕੀਤਾ ਸੀ ਵੀ ਨਹੀਂ, ਵੀ ਰਹਿਣ ਦੇ, ਨਹੀਂ ਖਲੋਣਾ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਇੱਕ ਵਾਰੀ ਵੇਖ ਲਈਏ। ਉਹਨਾਂ ਮਨਾ ਕੀਤਾ ਵੀ ਸਿਰਦਰਦੀ ਬੜੀ ਹੈ ਇਹ ਚੀਜ਼ ਦੀ ਤੇ ਨਾ ਖਲੋ। ਮੈਂ ਕਿਹਾ ਨਹੀਂ ਕੋਈ ਗੱਲ ਨਹੀਂ।
ਬ ਪਿੰਡ ਵੱਲੋਂ ਪੂਰਾ ਹ- ਭਰਵਾਂ ਹੁੰਗਾਰਾ ਮਿਲਿਆ?
ਪਿੰਡ ਵੱਲੋਂ ਭਾਜੀ ਬਹੁਤ ਵਧੀਆ, ਹਾਂਜੀ, ਬਹੁਤ ਸਪੋਰਟ ਕੀਤੀ ਪਿੰਡ ਵਾਲਿਆਂ ਨੇ। ਇੱਥੋਂ ਤੱਕ ਕਿ ਜਦੋਂ ਭਾਜੀ ਆਪਾਂ ਰਾਤ ਇਲੈਕਸ਼ਨ ਦੇ ਵੇਲੇ ਉਹਨਾਂ ਰਾਤ ਗਿਆਰਾਂ ਬਾਰਾਂ ਵਜੇ ਇੱਕ ਵਜੇ ਤੱਕ ਵੀ ਭਾਜੀ ਮੇਰੇ ਨਾਲ ਉਹਨਾਂ ਵੋਟਰ ਸੂਚੀ, ਮੈਨੂੰ ਨਹੀਂ ਸੀ ਭਾਜੀ ਇੰਨਾ ਪਤਾ, ਕਿਉਂਕਿ ਮੈਂ ਤੁਹਾਨੂੰ ਪਤਾ ਆਰਮੀ ਦੀ ਜੋਬ ਕੀਤੀ ਪਹਿਲਾਂ, ਮੈਨੂੰ ਰਾਜਨੀਤੀ ਬਾਰੇ ਨਹੀਂ ਸੀ ਪਤਾ ਇੰਨਾ।
ਤੇ
ਸਾਰਾ ਕੁਝ ਉਹਨਾਂ ਨੂੰ ਪਤਾ ਹੀ, ਉਹਨਾਂ ਵੋਟਰ ਸੂਚੀਆਂ ਲਿਆਉਣੀਆਂ ਕਢਵਾ ਕੇ ਤੇ ਉਸ ਤੋਂ ਬਾਅਦ ਉਹਨਾਂ ਹੀ ਸਾਰਾ ਕੁਝ ਵੇਖਣਾ ਵੀ ਆਹ ਫਲਾਣਾ ਬੰਦਾ ਵੋਟ ਕਿਹਨੂੰ ਪਾਊਗਾ, ਆਹ ਬੰਦੇ ਦੀ ਵੋਟ ਉੱਧਰ ਜਾਊਗੀ।
ਹੂੰ
ਉਹਨਾਂ ਹੀ ਭਾਜੀ ਸਾਰੀ ਬਹੁਤ ਹੈਲਪ ਕੀਤੀ ਮੇਰੀ ਬੰਦਿਆਂ ਨੇ।
ਹੂੰ ਹੂੰ ਮੈਂ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਮੈਂ ਵੀਡੀਓ ਦੇ ਵਿੱਚ ਅ, ਜਿਹੜੇ ਫੌਜੀ ਸਾਹਿਬ ਦਾ ਪੁਰਾਣਾ ਘਰ ਆ ਉਹ ਤੇ ਜਿਹੜੇ ਜਿਹੜੇ ਜਿਸ ਵਿੱਚ ਹੁਣ ਰਹਿੰਦੇ ਪਏ ਆ, ਇਹ ਮੈਂ ਦੋਨੋਂ ਮੈਂ ਤੁਹਾਨੂੰ ਦਿਖਾਊਂਗਾ ਵੀ ਬੰਦੇ ਨੇ ਕਿਸ ਲੈਵਲ ਤੋਂ ਉੱਠ ਕੇ ਕਿੱਥੋਂ ਤੱਕ ਗਿਆ। ਜੋ ਤੁਹਾਨੂੰ ਅ, ਕਿੰਨੀ ਕੁ ਖੁਸ਼ੀ ਹੁੰਦੀ, ਮਤਲਬ ਵੀ ਤੁਹਾਨੂੰ ਮਤਲਬ ਵੀ ਕਿਹੜੇ ਲੈਵਲ ਤੋਂ ਇੱਕ ਸਾਈਕਲ ਤੋਂ ਲੈ ਕੇ ਤੁਸੀਂ ਕਿੱਥੋਂ ਹੁਣ ਗੱਡੀਆਂ ਕਾਰਾਂ ਤੱਕ ਪਹੁੰਚ ਗਏ?
ਭਾਜੀ ਇੰਨੀ ਇੰਨਾ ਆਪਾਂ ਕਦੀ ਸੋਚਿਆ ਵੀ ਨਹੀਂ ਵੀ ਮਹਾਰਾਜ ਇੱਥੋਂ ਤੱਕ ਪਹੁੰਚਾ ਦੂਗਾ। ਤੁਸੀਂ ਭਾਜੀ ਸਾਈਕਲ ਦੀ ਗੱਲ ਕੀਤੀ, ਕੋਈ ਟਾਈਮ ਹੀ ਸਾਡੇ ਕੋਲ ਕਿ ਸਾਈਕਲ ਲੈਣ ਜੋਗੇ ਵੀ ਪੈਸੇ ਨਹੀਂ ਹੈਗੇ, ਉਹ ਵੀ ਤਕਰੀਬਨ ਆ ਦਸ ਬਾਰਾਂ ਸਾਲ ਪਹਿਲਾਂ ਹੀ ਭਾਜੀ। ਮਹਾਰਾਜ ਨੇ ਇੱਕਦਮ ਹੀ ਕਹਿ ਦਿੰਦੇ ਆ ਨਾ ਵੀ ਹਾਂ ਜੋ ਰੱਬ ਨੇ ਮਦਦ ਕਰਨੀ ਹੋਵੇ ਤੇ ਫਿਰ ਕਰ ਦਿੰਦਾ ਆ।
ਹੂੰ ਹੂੰ
ਤੇ ਜਿੱਦਾਂ ਲਾ ਲਓ ਕਿ ਮੈਂ ਉਦੋਂ ਇਹ ਮੇਰੀ ਮਦਰ ਦੀ ਜਿਹੜੀ ਡੈਥ ਆ ਦੋ ਹਜ਼ਾਰ ਨੌ ਦੇ ਵਿੱਚ, ਮੰਮੀ ਨੂੰ ਕੈਂਸਰ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਪੰਜ ਛੇ ਸਾਲ ਬਿਮਾਰੀ ਰਹੀ ਮੰਮੀ ਨੂੰ ਕੈਂਸਰ ਦੀ, ਦੋ ਹਜ਼ਾਰ ਪੰਦਰਾਂ ਦੇ ਵਿੱਚ ਡੈਥ ਹੋ ਗਈ ਮੰਮੀ ਦੀ। ਤੇ ਦੋ ਹਜ਼ਾਰ ਪੰਦਰਾਂ ਤੋਂ ਹੀ ਭਾਜੀ ਮੇਰੀ ਸਾਡੀ ਕੋਈ ਸਿਸਟਰ ਨਹੀਂ ਹੈਗੀ, ਤੇ ਰੋਟੀ ਜਿਹੜਾ ਮੇਰਾ ਵੱਡਾ ਭਰਾ ਬਣਾਉਂਦਾ ਸੀ, ਜਿਹੜਾ ਇਸ ਟਾਈਮ ਸਪੇਨ ਆ।
ਸਪੇਨ ਆ।
ਹਾਂਜੀ, ਇੱਕ ਮੇਰਾ ਭਰਾ ਕੈਨੇਡਾ, ਇੱਕ ਸਪੇਨ ਆ। ਤੇ ਮੇਰੇ ਵੱਡੇ ਭਰਾ ਨੇ ਰੋਟੀ ਬਣਾਉਣੀ, ਛੋਟਾ ਵੀ ਬਣਾਉਂਦਾ ਸੀ ਦੂਜਾ ਪੂਰਨ ਸਿੰਘ ਜਿਹੜਾ ਕੈਨੇਡਾ ਵਾ। ਦੋਨਾਂ ਨੇ, ਮੈਂ ਸਭ ਤੋਂ ਛੋਟਾ ਭਾਜੀ, ਤੇ ਉਹਨਾਂ ਮੈਨੂੰ ਰੋਟੀ ਰਾਟੀ ਬਣਾ ਕੇ ਸਕੂਲ ਭੇਜਣਾ। ਤੇ ਸਕੂਲੇ ਮੈਂ ਘੱਟ ਵੱਧ ਹੀ ਭੱਜ ਜਾਂਦਾ ਸੀ, ਅੱਧੀ ਛੁੱਟੀ ਭੱਜ ਆਉਣਾ ਸਕੂਲੋਂ।
ਹੂੰ ਹੂੰ
ਸਕੂਲ ਵੱਲ ਧਿਆਨ ਸ਼ੁਰੂ ਤੋਂ ਹੀ ਨਹੀਂ ਹੈਗਾ, ਪਰ ਪੜ੍ਹਾਈ ਹੈਗੀ ਸੀ ਭਾਜੀ ਥੋੜ੍ਹੀ ਬਹੁਤ, ਵੀ ਜਿੱਦਾਂ ਇਹ ਨਹੀਂ ਵੀ ਬਿਲਕੁਲ ਨਲਾਇਕ, ਉਹ ਹਿਸਾਬ ਨਹੀਂ ਹੈਗਾ। ਤੇ ਉਹ ਤੋਂ ਬਾਅਦ ਔਖੇ ਸੌਖੇ ਹੋ ਗਏ ਭਾਜੀ ਆਪਾਂ। ਮੈਂ ਅਜੇ ਤੱਕ ਮੈਨੂੰ ਪਤਾ ਕਿ ਮੈਂ ਨੌਵੀਂ ਕਲਾਸ ਦੇ ਵਿੱਚੋਂ ਮੈਂ ਸਕੂਲੋਂ ਹਟ ਗਿਆ ਸੀ। ਇੱਕ ਵੀਰ ਆ ਆਪਣਾ ਰਿੰਕੂ ਵੀਰ ਪਿੰਡ ਦਾ, ਤੇ ਉਹਨੇ ਮੈਨੂੰ ਕਿਹਾ ਵੀ ਕੋਈ ਗੱਲ ਨਹੀਂ ਤੇਰੀ ਨਾ, ਮੈਂ ਦਸ ਮੈਂ ਨੌਵੀਂ ਵਿੱਚੋਂ ਹਟ ਗਿਆ ਸੀ ਸਕੂਲੋਂ, ਤੇ ਮੈਨੂੰ ਉਹਨਾਂ ਕਿਹਾ ਵੀ ਤੈਨੂੰ ਸਕੂਲੇ ਪੜ੍ਹਨੇ ਪਾਉਣਾ ਫੇਰ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਭਾਜੀ ਮੈਂ ਰੈਗੂਲਰ ਤੇ ਮੇਰੇ ਤੋਂ ਜਾਇਆ ਨਹੀਂ ਜਾਣਾ। ਫਿਰ ਭਾਜੀ ਮੈਂ ਦਸਵੀਂ ਉਹਨੇ ਮੇਰੀ ਵੀਰ ਨੇ ਓਪਨ 'ਚ ਕਰਵਾਈ।
ਹੂੰ ਹੂੰ
ਹਾਂਜੀ, ਮੈਂ ਟੈਂਥ ਦੇ ਪੇਪਰ ਦਿੱਤੇ ਤੇ ਫਿਰ ਮੈਂ ਪਲੱਸ ਵਨ ਛੱਡਤੀ, ਫਿਰ ਪਲੱਸ ਟੂ ਵੀ ਓਪਨ ਤੇ ਕੀਤੀ।
ਹੂੰ ਹੂੰ
ਪਲੱਸ ਟੂ ਭਾਜੀ ਅਜੇ ਮੈਂ ਕੀਤੀ ਤੇ ਨਾਲ ਦੇ ਨਾਲ ਭਰਤੀ ਹੋ ਗਿਆ ਮੈਂ ਆਰਮੀ ਦੇ ਵਿੱਚ।
ਹੂੰ ਬਾਕੀ ਦੇਖ ਲਓ, ਤੁਸੀਂ ਅਹ, ਕਦੇ ਸੋਚਿਆ ਨਹੀਂ ਹੋਵੇਗਾ ਵੀ ਪਹਿਲੇ ਤੁਸੀਂ ਆਰਮੀ 'ਚ ਭਰਤੀ ਹੋਏ, ਉਸ ਤੋਂ ਬਾਅਦ ਤੁਸੀਂ ਇਸ ਲਾਈਨ ਦੇ ਵਿੱਚ ਆਏ। ਤੁਸੀਂ ਇਸ ਲਾਈਨ ਦੇ ਵਿੱਚ ਤੇ ਤੁਸੀਂ ਵੱਡੇ ਵੱਡੇ ਮਗਰਮੱਛਾਂ ਨੂੰ ਬਿਲਕੁਲ ਹੀ ਨੁੱਕਰੇ ਲਾਤਾ।
ਇਹ ਭਾਜੀ ਜਿੱਦਾਂ ਆਂਦੇ ਨਾ, ਬੰਦੇ ਦੀ ਇਮਾਨਦਾਰੀ ਵੀ ਕਈ ਵਾਰ ਕੰਮ ਆ ਜਾਂਦੀ ਆ।
ਮੈਨੂੰ ਮੈਨੂੰ ਇੱਥੋਂ ਤੱਕ ਇਹ ਵੀ ਲੱਗਦਾ ਵੀ ਤੁਸੀਂ ਜਿਸ ਲੈਵਲ ਤੋਂ ਉੱਠੇ ਹੋ, ਤੁਹਾਨੂੰ ਪਤਾ ਵੀ ਲੋਕਾਂ ਨੇ ਪੈਸਾ ਕਿੱਦਾਂ ਕਮਾਇਆ, ਕਿੱਦਾਂ ਇਕੱਠਾ ਕਰਕੇ ਕਿਵੇਂ ਦੇਣਾ। ਇਹ ਚੀਜ਼ ਨੂੰ ਤੁਸੀਂ ਮੱਦੇਨਜ਼ਰ ਰੱਖਦੇ ਮੇਰੇ ਖਿਆਲ 'ਚ ਤੁਸੀਂ ਤਾਂ ਕਰਕੇ ਆਪਣਾ ਬਿਲਕੁਲ ਮਾਈਨਰ ਜਿਹਾ ਤੁਸੀਂ ਮਤਲਬ ਵੀ ਮਾਰਜਨ ਰੱਖਦੇ ਹੋ।
ਬਿਲਕੁਲ। ਮੈਂ ਭਾਜੀ ਕਿਉਂਕਿ ਆਪਾਂ ਇਹ ਕੰਡੀਸ਼ਨਾਂ 'ਚੋਂ ਭਾਜੀ ਲੰਘੇ ਆ, ਠੀਕ ਆ, ਸਾਨੂੰ ਇਹ ਚੀਜ਼ ਦਾ ਪਤਾ ਵਾ ਕਿ ਪੈਸਾ ਕਿੱਦਾਂ ਬਣਦਾ।
ਹੂੰ ਹੂੰ
ਭਾਜੀ ਮੈਂ ਜਦੋਂ ਮਤਲਬ ਕਿ ਕੇਬਲ ਦੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ, ਉਦੋਂ ਨੌਵੀਂ ਦਸਵੀਂ ਕਲਾਸ ਦੇ ਵਿੱਚ ਜਦੋਂ ਹੁੰਦੇ ਸੀ ਹਨਾ, ਉਦੋਂ ਵੀ ਆਪਾਂ ਕੋਈ ਨਹੀਂ ਤੇ ਅੱਜ ਕੱਲ੍ਹ ਜੱਟ ਸਿੱਖ ਜਿਹੜਾ ਫੈਮਿਲੀ ਤੋਂ ਬਿਲੋਂਗ ਕਰਦਾ ਹੋਵੇ, ਉਹ ਕਹਿੰਦਾ ਨਹੀਂ ਯਾਰ ਮੈਂ ਦਿਹਾੜੀ ਨਹੀਂ ਜਾਣਾ ਕਿਤੇ।
ਹੂੰ
ਤੇ ਭਾਜੀ ਮਿਸਤਰੀਆਂ ਦੇ ਨਾਲ ਵੀ ਦਿਹਾੜੀ ਜਾਂਦੇ ਰਹੇ ਆ, ਥੋੜ੍ਹੇ ਦਿਨ ਲਾਏ ਆ।
ਹੂੰ
ਤੇ ਇੱਕ ਮੈਨੂੰ ਅਜੇ ਤੱਕ ਪਤਾ ਭੂਆ ਦਾ ਜਵਾਈ ਸੀ, ਉਹਦੇ ਨਾਲ ਮੈਂ ਗੱਡੀਆਂ ਤੇ ਵੀ ਗਿਆ ਸੀ ਭਾਜੀ, ਦਸ ਦਿਨ ਉੱਥੇ ਵੀ ਲਾਏ।
ਹੂੰ
ਉਹ ਤੋਂ ਬਾਅਦ ਫਿਰ ਕੇਬਲਾਂ ਦਾ ਕੰਮ ਕੀਤਾ ਤੇ ਫਿਰ ਉੱਥੇ ਦੁਕਾਨ ਤੇ ਫਿਰ ਭਰਤੀ ਹੋਇਆ ਭਾਜੀ ਆ ਕੇ।
ਮੈਂ ਇੱਕ ਚੀਜ਼ ਹੋਰ ਵੀ ਤੁਹਾਡੀ ਨੋਟ ਕੀਤੀ ਵੀ ਤੁ-
ਬਾਕੀ ਬਾਕੀ ਭਾਜੀ ਇੱਕ ਗੱਲ ਹੋਰ, ਅਜੇ ਮੈਂ ਚਲੋ ਜੋ ਮਿਹਨਤ ਕੀਤੀ ਕੀਤੀ ਆ, ਪਰ ਜਿਹੜੇ ਮੇਰੇ ਬ੍ਰਦਰ ਆ ਨਾ ਦੋਨੇ ਭਾਜੀ, ਉਹਨਾਂ ਬਹੁਤ ਜ਼ਿਆਦਾ ਮਿਹਨਤ ਕੀਤੀ ਮੇਰੇ ਕਰਕੇ।
ਹੂੰ ਹੂੰ
ਇੱਕ ਮੈਂ ਅੱਜ ਜੋ ਵੀ ਆ ਉਹਨਾਂ ਦੀ ਬਦੌਲਤ ਆ ਮੈਂ ਇੱਥੇ, ਉਹਨਾਂ ਮੈਨੂੰ ਇੱਕ ਹਿਸਾਬ ਨਾਲ ਵੀ ਪਾਲਿਆ ਵਾ ਉਹਨਾਂ, ਕਿਉਂਕਿ ਮਾਂ ਤੋਂ ਬਗੈਰ ਫਿਰ ਦੂਜੀ ਮਾਂ ਭਰਾ ਹੀ ਸਮਝ ਲਓ।
ਹੂੰ ਹੂੰ ਮੈਂ ਇੱਕ ਚੀਜ਼ ਹੋਰ ਵੀ ਤੁਹਾਡੀ ਨੋਟ ਕੀਤੀ ਵੀ ਤੁਸੀਂ ਅ, ਰੱਬ ਨੇ ਤੁਹਾਨੂੰ ਅੱਜ ਸਾਰਾ ਕੁਝ ਦਿੱਤਾ, ਤੁਸੀਂ ਅ, ਅੰਮ੍ਰਿਤਸਰ 'ਚ ਜਾਂ ਕਿਤੇ ਹੋਰ ਵੀ ਵਧੀਆ ਕੋਠੀ ਲੈ ਕੇ ਤੁਸੀਂ ਸ਼ਹਿਰ 'ਚ ਰਹਿ ਸਕਦੇ ਸੀ। ਤੁਸੀਂ ਆਪਣਾ ਜੋ ਵੀ ਘਰ ਬਣਾਇਆ, ਮਕਾਨ ਬਣਾਇਆ, ਵਧੀਆ ਕੋਠੀ ਬਣਾਈ, ਉਹ ਤੁਸੀਂ ਪਿੰਡ 'ਚ ਹੀ ਬਣਾਈ ਹੈ। ਮੈਨੂੰ ਮੈਨੂੰ ਇਹ ਦੱਸੋ ਵੀ ਤੁਸੀਂ ਇਹ ਕਿਸ ਚੀਜ਼ ਕਿਸ ਨੂੰ ਫੋਲੋ ਕੀਤਾ ਵੀ ਕੀ ਕੀ ਅ, ਕਿਸ ਨੂੰ ਦੇਖ ਕੇ ਤੁਸੀਂ ਐਵੇਂ ਕੀਤਾ?
ਭਾਜੀ ਵੇਖੋ, ਫੋਲੋ ਤਾਂ ਮੈਂ ਕਿਸ ਨੂੰ ਨਹੀਂ ਕੀਤਾ, ਪਰ ਗੱਲ ਇੱਦਾਂ ਆ ਕਿ ਜਿੱਦਾਂ ਮੇਰਾ ਜਿਹੜਾ ਪਿੰਡ ਆ ਹਨਾ, ਮੈਂ ਪਿੰਡ ਦੇ ਵਿੱਚ ਸ਼ੁਰੂ ਤੋਂ ਜੇ ਆਪਾਂ ਗਰੀਬੀ ਪਿੰਡ ਦੇ ਵਿੱਚ ਕੱਟੀ ਆ ਨਾ, ਤੇ ਆਪਾਂ ਕਾਮਯਾਬ ਹੋ ਕੇ ਮੇਰਾ ਪਿੰਡ ਛੱਡਣ ਨੂੰ ਨਹੀਂ ਜੀਅ ਕਰਦਾ।
ਹੂੰ ਹੂੰ
ਮੈਨੂੰ ਇਹ ਆ ਵੀ ਜੇ ਆਪਾਂ ਯਾਰ ਹਾਂ ਇਹ ਲੋਕਾਂ ਨੂੰ ਪਤਾ ਵੀ ਹਾਂ ਇਹਨਾਂ ਬੰਦਿਆਂ ਇੰਨੇ ਗਰੀਬ ਹੁੰਦੇ ਸੀ ਹਨਾ, ਤੇ ਹੁਣ ਜੇ ਮੈਂ ਮੰਨ ਲਓ ਸ਼ਹਿਰ ਚਲ ਜਾਂਦਾ ਉੱਥੇ ਕਿਸੇ ਨੂੰ ਪਿੰਡ 'ਚ ਕਿਸੇ ਨੂੰ ਨਹੀਂ ਪਤਾ ਹੋਣਾ ਵੀ ਇਹ ਬੰਦੇ ਕੋਲ ਕੀ ਆ, ਕਿੱਥੇ ਰਹਿੰਦਾ ਵਾ, ਬੰਦੇ ਨੇ ਤਰੱਕੀ ਕੀਤੀ ਆ ਜਾਂ ਨਹੀਂ ਕੀਤੀ। ਮੇਰਾ ਪਿੰਡ ਦੇ ਨਾਲ ਇੱਕ ਤੇ ਮੋਹ ਸੀਗਾ, ਮੋਹ ਪਿਆਰ ਲਾ ਲਓ, ਤੇ ਇੱਕ ਭਾਜੀ ਮੇਰੇ ਮੈਨੂੰ ਜਨੂੰਨ ਸੀ ਮੇਰੇ ਦਿਲ ਦੇ ਵਿੱਚ ਇਹ ਵੀ ਕੱਲ੍ਹ ਨੂੰ, ਜਦੋਂ ਮੈਂ ਸਕੂਲ 'ਚ ਵੀ ਪੜ੍ਹਦਾ ਸੀ, ਮੇਰੇ ਦਿਲ 'ਚ ਇੱਕੋ ਦਿਮਾਗ 'ਚ ਗੱਲ ਆਉਂਦੀ ਸੀ ਕਿ ਕੱਲ੍ਹ ਨੂੰ ਮੈਂ ਕਾਮਯਾਬ ਹੋਇਆ, ਘਰ ਪਾਉਣਾ ਤੇ ਪਿੰਡ ਦੇ ਵਿੱਚ ਪਾਉਣਾ ਆ। ਤੇ ਮਹਾਰਾਜ ਨੇ ਅੱਜ ਇੱਥੇ ਮਕਾਨ ਪਵਾਤਾ।
ਹੂੰ ਹੂੰ ਚਲੋ ਬਹੁਤ ਵਧੀਆ ਗੱਲ ਆ। ਤੁਸੀਂ ਮਤਲਬ ਵੀ ਅਜੇ ਵੀ ਇਮੀਗ੍ਰੇਸ਼ਨ ਦਾ ਕੰਮ ਕਰਦੇ ਜਾਂ ਅੱਗੇ ਨਾਲੋਂ ਥੋੜਾ ਘੱਟ ਕਰਤਾ ਤੁਸੀਂ?
ਮੈਂ ਭਾਜੀ ਅਜੇ ਵੀ ਕਰਦਾ ਇਮੀਗ੍ਰੇਸ਼ਨ ਦਾ ਕੰਮ।
ਹੂੰ ਹੂੰ, ਮੈਂ ਇੱਕ ਤੁਹਾਡੀ ਮੈਨੂੰ ਹੋਰ ਮੈਂ ਤੁਹਾਨੂੰ ਗੱਲ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਤੁਹਾਡੇ ਇੱਕ ਚੋਰੀ ਹੋਈ ਜਾਂਦੀ ਕਾਫੀ ਬਹੁਤ ਵੱਡੀ, ਉਹ ਵੀ ਉਸ ਬਾਰੇ ਸਾਨੂੰ ਕੋਈ ਦੱਸ ਸਕਦੇ ਤੁਸੀਂ?
ਹਾਂਜੀ। ਹਾਂਜੀ।